ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕਸ਼ਮੀਰ ਦੇ ਬਲੌਗ 'ਚ ਤੁਹਾਡਾ ਸਵਾਗਤ ਆ। ਮੁੰਡੇ ਭਾਈ ਉੱਠ ਖੜੇ ਸਵੇਰੇ ਸਵੇਰੇ ਤੇ ਇੱਧਰ ਮੁੰਡਾ ਪੂਰੀ ਟੌਰ ਕੱਢੀ ਜਾਂਦਾ ਤੇ ਡੈਡੀ ਪੱਗ ਬੰਨ੍ਹਣ ਲੱਗੇ ਹੋਏ ਨੇ ਤੇ ਆਪਾਂ ਵੀ ਤਕਰੀਬਨ ਤਿਆਰ ਹੋ ਹੀ ਗਏ। ਲਓ ਜੀ ਮਿੱਤਰੋ, ਕੋਟ ਪਾ ਲੈਣਾ ਉੱਪਰ ਜੀ, ਨਾਲ ਜੋਗਰ ਜਿਹੀ ਪਾ ਲਈ ਸੀਗੀ। ਤੇ ਕਿਉਂਕਿ ਜਿੱਥੇ ਚੱਲੇ ਸੀ ਗੁਲਮਾਰਗ, ਗੁਲਮਾਰਗ ਠੰਡ ਬਹੁਤ ਆ, ਪਰ ਉਹ ਤੁਹਾਨੂੰ ਅਲੱਗ ਬਲੌਗ ਦਿਖਾਵਾਂਗੇ। ਇਹ ਬਲੌਗ ਦੇ ਵਿੱਚ ਤੁਹਾਨੂੰ ਆਪਾਂ ਅੱਜ ਉਹ ਦਿਖਾਵਾਂਗੇ, ਕੀ ਕਹਿੰਦੇ ਹੁੰਦੇ ਨੇ, ਡੱਲ ਝੀਲ, ਜਿਹੜੇ ਉਹ ਕਿਸ਼ਤੀਆਂ ਕੁਸ਼ਤੀਆਂ ਫਿਰਦੀਆਂ ਹੁੰਦੀਆਂ ਨੇ, ਫੁਲਾਰੇ ਮਾਰਦੀਆਂ। ਤੇ ਮਾਨਾ ਦਾ ਮੁੰਡਾ ਮਾਨਾ ਯਾਰ ਚੱਕ ਲਿਆ ਭੱਜ ਕੇ, ਗੱਡੀ ਦੇ ਵਿੱਚ ਪਏ ਸੀ ਬੂਟ। ਭਾਈ ਇਹਨਾਂ ਦੀ ਸਰਵਿਸ ਯਾਰ, ਹੀਟ ਹੂਟਰ ਆ, ਮੈਂ ਕਹਿੰਦਾ ਫੁੱਲ ਓਕੇ ਰਿਪੋਰਟ ਆ। ਹੋਟਲ ਦਾ ਨਾਮ ਹੈਗਾ welcome. ਤੇ ਬਾਹਰ ਬਈ ਠੰਡ ਫੁੱਲ ਹੋਈ ਹੋਈ ਆ ਤੇ ਬਾਕੀ ਦਿਖਾਉਂਦੇ ਆ। ਰਾਤ ਪਹੁੰਚੇ ਸੀ, ਬਾਜ਼ਾਰ 'ਚ ਗਏ ਸੀ, ਉੱਥੇ ਵੀਡੀਓ ਮਾੜੀ ਮੋਟੀ ਸ਼ੂਟ ਕਰੀ ਸੀਗੀ ਤੇ ਉਹ ਵੀ ਕਰ ਦਾਂਗੇ ਬਲੌਗ 'ਚ ਐਡ। ਬਾਕੀ ਮਿਲਦੇ ਆ ਅੱਗੇ। ਬ੍ਰੋ, ਡਿਸੀਜਨ ਚੇਂਜ ਹੋ ਗਿਆ, ਕੱਪੜੇ ਅਸੀਂ ਹੋਰ ਪਾ ਲਏ ਤੇ ਮੈਂ ਕਿਹਾ ਚੱਲ ਆਹ ਪਾ ਲੈਂਦੇ ਹਾਂ, ਬਾਹਲਾ ਖੁੱਲ੍ਹਾ ਜਿਹਾ ਲੱਗੀ ਜਾਂਦਾ ਸੀ ਕਿਉਂਕਿ ਜਿਹੜੀ ਪੈਂਟ ਆ ਇਹ ਖੁੱਲ੍ਹੀ ਜਿਹੀ ਟਾਈਪ ਦੀ ਆ ਤੇ ਫਿਰ ਮੈਂ ਕਿਹਾ ਖੁੱਲ੍ਹਾ ਜਿਹਾ ਪਾ ਲੈਂਦੇ ਨਾਲ, ਕਿ ਨਹੀਂ ਮਨ?
ਸਹੀ ਆ।
ਓਕੇ ਰਿਪੋਰਟ ਆ। ਤੂੰ ਤਾਂ ਬਾਦਸ਼ਾਹ ਹੀ ਬਣਿਆ ਫਿਰਦਾ ਅੱਜ।
ਬਾਦਸ਼ਾਹ ਕਿਹੜਾ ਗਾਣੇ ਦਾ?
ਲੱਗੀ ਹੋਈ ਬ੍ਰੇਕਫਾਸਟ ਦੇ ਵਿੱਚ ਹੋਰ ਕੀ ਲੱਗਿਆ? ਚਨਾ ਮਸਾਲਾ, ਮੈਗੀ ਵੀ ਹੈਗੀ, ਦਹੀਂ ਆ ਗਿਆ, ਖੀਰ ਆ ਗਈ, ਸੌਰੀ ਦਹੀਂ ਕਹਿੰਦੇ, ਖੀਰ ਆ ਗਈ ਹੈ, ਵੈਜ ਸੈਂਡਵਿਚ ਜਿਹਨੇ ਹਲਕਾ ਫੁਲਕਾ ਖਾਣਾ, ਪਕੌੜੇ ਆ ਗਏ ਤੇ ਬਾਕੀ ਆਲੂ ਵਾਲੇ ਪਰੌਂਠੇ ਵੀ ਹੈਗੇ ਨੇ। ਬਹੁਤ ਸੋਹਣਾ, ਬਹੁਤ ਸੋਹਣੇ, ਬਹੁਤ ਘੈਂਟ, ਸਟਾਫ ਵੀ ਘੈਂਟ ਆ, ਪੂਰਾ ਓਕੇ ਰਿਪੋਰਟ ਆ। ਤੇ ਬਾਕੀ ਕੀ ਕਹਿੰਦੇ ਹੁੰਦੇ ਨੇ, ਸਰਵਿਸ ਤਾਂ ਹੈਗੀ ਉਹ 100 ਟੂ 100, 10 ਚੋਂ 10 ਨੰਬਰ ਹੀ ਬਣਦੇ ਹੋਟਲ ਨੂੰ। ਵਧੀਆ ਨਾ? ਤੇ ਕੀ ਖਾਣਾ ਅੱਜ ਫਿਰ? ਖੜੇ ਹੋ ਜਾਓ, ਆ ਜਾਓ, ਸਰਵ ਕਰੀਏ।
ਲਓ ਵੀ ਮਿੱਤਰੋ, ਨਿਕਲ ਗਏ ਆਪਾਂ ਗੁਲਮਾਰਗ ਲਈ ਤੇ ਗੁਲਮਾਰਗ ਨੂੰ ਇੱਥੋਂ ਸਿੱਧਾ ਸ਼੍ਰੀਨਗਰ ਤੋਂ ਰਸਤਾ ਜਾਂਦਾ, ਬਹੁਤ ਸੋਹਣਾ ਰਾਹ, ਟੈਨਸ਼ਨ ਫਰੀ। ਪਹਿਲਾਂ ਸਾਨੂੰ ਗੁਰਦੁਆਰਾ ਸਾਹਿਬ ਨਹੀਂ ਸੀ ਦਿਖਿਆ ਸੀ, ਗੱਲਾਂ ਕਰਦੇ ਯਾਰ ਗੁਰਦੁਆਰਾ ਸਾਹਿਬ, ਜਦੀ ਮਤਲਬ ਗੱਲ ਕਰਦੇ ਕਰਦੇ ਸਾਹਮਣੇ ਗੁਰਦੁਆਰਾ ਸਾਹਿਬ ਆ ਗਿਆ। ਤੇ ਇਹ ਜਦੋਂ ਆਪਾਂ ਸ਼੍ਰੀਨਗਰ ਤੋਂ ਸ਼ਹਿਰ ਟੱਪਣ ਸਾਰੇ ਗੁਰਦੁਆਰਾ ਸਾਹਿਬ, ਇੱਕ ਨਹੀਂ ਉੱਥੇ ਬਹੁਤ ਗੁਰਦੁਆਰਾ ਸਾਹਿਬ ਨੇ, ਉੱਥੇ ਮੰਦਿਰ ਵੀ ਆ।
ਗੁਲਮਾਰਗ ਤੋਂ ਜਾਣ ਤੋਂ ਪਹਿਲਾਂ ਪਹਿਲਾਂ ਅਸੀਂ ਆਪਣੇ ਕੋਟ ਕੂਟ ਲੈ ਲਏ, ਪਰ ਸਾਡੇ ਨਾਲ ਮਾੜੀ ਬਹੁਤ ਹੋਈ, ਉਹ ਤੁਹਾਨੂੰ ਦੱਸਦੇ ਆ ਕਿ ਬਲੌਗ ਦੇ ਵਿੱਚ, ਪਹਿਲਾਂ ਹੀ ਕਾਹਨੂੰ ਦੱਸਣਾ। ਤੇ ਭਾਈ ਆਪਣੇ ਕੋਟ ਕੂਟ ਲੈ ਕੇ ਜਿਵੇਂ 200 ਰੁਪਏ ਦੇ ਵਿੱਚ ਇਹਨਾਂ ਨਾਲ ਆਪਣੀ ਗੱਲ ਹੋਈ ਸੀ ਬੂਟ ਤੇ ਕੋਟਾਂ ਦੀ। ਉਹ ਕਹਿੰਦਾ ਸੀ ਵੀ ਵੀਰੇ ਜੇ ਇੱਕ ਜਣੇ ਨੇ ਚੀਜ਼ ਲੈਣੀ ਆ ਤਾਂ 200, 250 ਰੁਪਏ ਲੱਗੂਗਾ। ਚਲੋ ਉੱਥੋਂ ਆਪਾਂ ਆਪਣਾ ਗੁਲਮਾਰਗ ਲਈ ਨਿਕਲ ਕੇ ਬਹੁਤ ਚਿਹਰਿਆਂ ਤੇ ਖੁਸ਼ੀ ਸੀ, ਪਰ ਇੱਕ ਗੱਲ ਦੱਸਾਂ, ਜਦੋਂ ਅਸੀਂ ਆਹ ਰੋਡ ਚੜ੍ਹੇ, ਜਿਹੜੀ ਲੋਕੇਸ਼ਨ ਯਾਰ ਆਉਣ ਲੱਗ ਗਈ ਸੀ, ਕਿਆ ਬਾਤ ਆ ਬਈ, ਅਸੀਂ ਤਾਂ ਇਹ ਹੈਰਾਨ ਹੀ ਹੋ ਗਏ ਵੀ ਯਾਰ ਆਹ ਕਿਹੜੇ ਕੀ ਹਿਸਾਬ ਕਿਤਾਬ ਬਣ ਗਿਆ ਵੀ ਕਿਹੜੀ ਦੁਨੀਆ 'ਚ ਆ ਗਏ। ਬਾਕੀ ਤੁਸੀਂ ਜਾਇਓ ਤਾਂ ਸਹੀ, ਪਹਾੜ ਕਿਹੜੇ ਹਿਸਾਬ ਨਾਲ ਉੱਤੇ ਥੱਲੇ, ਇੱਧਰ ਨੂੰ ਖੱਬੇ ਨੂੰ ਸੱਜੇ ਨੂੰ, ਹੋਰੇ ਤਰ੍ਹਾਂ ਦੀ ਹਰਿਆਲੀ, ਹੋਰੇ ਤਰ੍ਹਾਂ ਦੇ ਦਰਖਤ, ਕਿਆ ਬਾਤ ਆ। ਫਿਰ ਇੱਕ ਸਾਨੂੰ ਰਸਤੇ ਦੇ ਵਿੱਚ ਇੱਕ ਲੋਕੇਸ਼ਨ ਦਿਖੀ ਤੇ ਜਿੱਥੇ ਅਸੀਂ ਫਿਰ ਖੜ੍ਹਨਾ ਪੈ ਹੀ ਗਿਆ, ਜਿੱਥੇ ਮੈਂ ਗਾਣੇ ਵਾਲੀ ਵੀਡੀਓ ਬਣਵਾਈ ਸੀਗੀ, ਉਹ ਵੀਡੀਓ ਇੱਥੇ ਹੀ ਆਪਾਂ ਇਹਨਾਂ ਦੀ ਸ਼ੂਟ ਕਰਵਾਈ ਸੀ। ਪਰ ਇੱਥੇ ਜਾ ਕੇ ਸਾਨੂੰ ਪਤਾ ਲੱਗਿਆ ਵੀ ਉੱਪਰ ਤਾਂ ਇਹਨਾਂ ਨੇ ਇੱਕ ਪੁਆਇੰਟ ਬਣਵਾਇਆ ਹੋਇਆ ਜਿੱਥੋਂ ਸਾਰੀ ਗਰੀਨਰੀ ਦਿਖਦੀ ਆ। ਤੇ ਇਹ ਜਦੋਂ ਤੁਸੀਂ ਗੁਲਮਾਰਗ ਨੂੰ ਜਾਂਦੇ ਹੋ, ਤੁਹਾਨੂੰ ਇਹ ਰਸਤੇ ਦੇ ਵਿੱਚ ਹੀ ਦਿਖ ਜਾਂਦਾ ਪੁਆਇੰਟ। ਬਹੁਤ ਸੋਹਣਾ ਪੁਆਇੰਟ ਆ ਤੇ ਉੱਥੇ ਜਾਓ, ਉੱਥੇ ਤੁਹਾਨੂੰ ਵੀਡੀਓਗ੍ਰਾਫੀ ਵਾਲੇ ਬੰਦੇ ਮਿਲਣਗੇ। 300 ਰੁਪਈਆ ਇੱਕ ਜਣੇ ਦੀ ਵੀਡੀਓ ਦਾ ਲੈਂਦੇ, ਜਿਹਦੇ ਵਿੱਚ ਉਹ ਤੁਹਾਨੂੰ ਤਿੰਨ ਸਟੈਪ ਦਿੰਦੇ ਨੇ, ਤਿੰਨ ਸ਼ਾਟ, ਜਿਹਦੇ ਵਿੱਚ ਉਹ ਤਿੰਨੇ ਸ਼ਾਟ ਵੀ ਤੁਹਾਨੂੰ ਦੇ ਦਿੰਦੇ ਨੇ। ਪਰ ਇੱਕ ਸਭ ਤੋਂ ਵਧੀਆ ਗੱਲ ਆ, ਇੱਕ ਤੁਹਾਡੀ ਉਹ ਵੀਡੀਓ ਘੈਂਟ ਜਿਹੀ ਬਣਾ ਕੇ ਵੀ ਦਿੰਦੇ ਨੇ। ਤੇ ਆਪਾਂ ਤਾਂ ਫਿਰ ਦੋ ਦੋ ਵੀਡੀਓ ਬਣਵਾਈਆਂ, ਮੈਂ ਕਿਹਾ ਕੋਈ ਚੱਕਰ ਵਾਲੀ ਗੱਲ ਨਹੀਂ, ਬਣਵਾਉਣੀਆਂ ਚਾਹੀਦੀਆਂ ਨੇ। ਤੇ ਲੋਕੇਸ਼ਨ ਦੱਸੋ ਫਿਰ ਕਿਵੇਂ ਲੱਗੀ ਤੁਹਾਨੂੰ? ਪੈਂਦੀ ਹੈ ਧੱਕ ਚੈਂਪੀਅਨ। ਫਿਰ ਦੇਖੋ ਖੱਬੇ ਸੱਜੇ ਹਰਿਆਲੀ ਓ ਹਰਿਆਲੀ। ਇੱਥੇ ਤਾਂ ਜੀਅ ਕਰਦਾ ਵੀ ਕੈਂਪਿੰਗ ਕਰੇ ਬੰਦਾ, ਖਾਣਾ ਪੀਣਾ ਬਣਾਵੇ ਆਪਣਾ ਨਜ਼ਾਰੇ ਨਾਲ, ਮੈਗੀ ਸ਼ੈਗੀ ਜੋ ਵੀ ਤੁਸੀਂ ਇੱਕ ਦਿਨ ਲਈ ਆਪਣੀ ਸਬਜ਼ੀਆਂ ਸੁਬਜ਼ੀਆਂ ਪਾ ਕੇ ਖਾਓ ਪੀਓ। ਤੇ ਜਿਹੜਾ ਆਹ ਸ਼ੂਟ ਆ ਨਾ, ਜਿਹੜੀ ਆਹ ਵੀਡੀਓ ਲਾਈ ਹੋਈ ਆ, ਇਹ ਉਹਨਾਂ ਨੇ ਬਣਾਇਆ। ਤੇ ਇੱਕ ਆਹ ਮੈਂ, ਰਣਜੀਤ ਤੇ ਡੈਡੀ, ਇਹ ਤਿੰਨੇ ਜਣੇ ਸੀਗੇ ਅਸੀਂ। ਤੇ ਬਾਪੂ ਆਪਣੇ ਨਾਲ ਹੀ ਜਾਂਦਾ ਹੁੰਦਾ, ਡੈਡੀ ਬਿਨਾਂ ਆਪਾਂ ਨੂੰ ਅੱਜ ਤੱਕ ਪਹਿਲੇ ਦਿਨ ਤੋਂ ਜਾਣ ਦਾ ਮਨ ਜਿਹਾ ਹੁੰਦਾ ਨਾ ਜਾਈਏ। ਤੇ ਇਕੱਠਾ ਜਿਹੜਾ ਮਤਲਬ ਬਾਪੂ ਨਾਲ ਇੱਕ ਦੋਸਤੀ ਵਾਲਾ ਹੀ ਕੰਮ ਆ ਆਪਣਾ, ਖੁੱਲ੍ਹ ਕੇ ਗੱਲਾਂ ਬਾਤਾਂ ਕਰੀਦੀਆਂ ਨੇ, ਖਾਈ ਪੀ ਦਾ ਨਜ਼ਾਰੇ ਲਈਦੇ ਨੇ ਜ਼ਿੰਦਗੀ ਦੇ ਡੈਡੀ ਨਾਲ। ਉਸ ਤੋਂ ਬਾਅਦ ਗੁਲਮਾਰਗ ਅਸੀਂ ਪਹੁੰਚ ਗਏ ਤੇ ਬਰਫ਼ ਦੇਖੋ ਮਿੱਤਰੋ, ਉਹ ਕਿੱਥੇ ਕਿੰਨੀ ਦੂਰ ਸੀ ਜਿੱਥੇ ਜਾਣਾ ਸੀਗਾ। ਪਰ ਉਹ ਬਾਈ ਨੇ ਸਾਡੇ ਨਾਲ ਥੋੜ੍ਹੀ ਜਿਹੀ ਗੱਲ ਹੋਰ ਕਰੀ ਸੀਗੀ। ਚਲੋ ਫਿਰ ਅਸੀਂ ਕਿਹਾ ਵੀ ਸਾਡੇ ਨਾਲ ਫੈਮਿਲੀ ਸੀਗੀ ਤੇ ਜਾਣਾ ਵੀ ਲੋਟ ਨਹੀਂ ਰਹਿਣਾ, ਤਾਂ ਕਰਕੇ ਅਸੀਂ ਅੱਗੇ ਨਹੀਂ ਗਏ। ਇੱਥੇ ਘੁੰਮੇ ਫਿਰੇ, ਸੋਹਣੀ ਜਿਹੀ ਇੱਕ ਸ਼ੂਟਿੰਗ ਵਾਲੀ ਲੋਕੇਸ਼ਨ ਸੀ। ਉੱਥੋਂ ਘੋੜੇ ਜਾਂਦੇ ਨੇ, ਉਹਨਾਂ ਦੇ ਵਿੱਚ ਤੁਸੀਂ ਜਾ ਕੇ ਦੇਖ ਕੇ ਆ ਸਕਦੇ ਹੋ, ਪਰ ਅਸੀਂ ਇੱਥੋਂ ਹੀ ਆਪਣੀ ਵਾਪਸੀ ਕਰ ਲਈ ਸੀ ਸ਼੍ਰੀਨਗਰ।
ਲੈ ਵੀ ਮਿੱਤਰੋ, ਚੱਲੇ ਆਂ ਡਲ ਲੇਕ ਵੱਲ ਨੂੰ। ਤੇ ਇੱਕ ਰੂਟ ਬਾਈ ਉਹਨਾਂ ਹੋਟਲ ਦਾ ਨਾ ਲਵਾ ਦੀ ਯਾਰ ਇੱਕ ਵਾਰੀ ਦੇਖਣਾ ਫਿਰ। ਦੇਖੋ ਬਈ, ਇੱਥੋਂ ਸਟਾਰਟਿੰਗ ਹੁੰਦੀ ਹੈ ਹੋਟਲ ਦੀ ਤੇ ਉਸ ਤੋਂ ਬਾਅਦ ਹੋਟਲ ਦੇ ਵਿੱਚ ਇੱਥੇ ਵੇਟਿੰਗ ਰੂਮ, ਜਿਵੇਂ ਤੁਸੀਂ ਆਪਣਾ ਵੇਟ ਵਗੈਰਾ ਕਰਨੀ ਆ, ਕੋਈ ਮੀਟਿੰਗ ਸ਼ੀਟਿੰਗ ਕਰਨੀ ਆ, ਤਾਂ ਉੱਥੇ ਤੁਸੀਂ ਕਰ ਸਕਦੇ ਹੋ ਭਾਈ। ਉਸ ਤੋਂ ਬਾਅਦ ਫਿਰ ਇੱਕ ਸਾਈਡ ਤੇ ਹੋਰ ਵੇਟਿੰਗ ਰੂਮ ਰੱਖੇ ਹੋਏ ਇਹਨਾਂ ਨੇ। ਕੋਈ ਵੀ ਕਿਸੇ ਆਪਣੇ ਮਤਲਬ ਉੱਤੇ ਰੂਮ ਲੈ ਲਿਆ ਤੁਸੀਂ, ਕਿਸੇ ਨੇ ਮੀਟਿੰਗ ਵਗੈਰਾ ਕਰਨੀ ਆ, ਥੱਲੇ ਮੀਟਿੰਗ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਫਿਰ ਇੱਧਰ ਵੀ ਸੇਮ, ਇੱਧਰ ਵੀ ਸੇਮ, ਪਰਲੀ ਸਾਈਡ ਪੂਲ ਆ, ਜੇ ਗੇਟ ਨਿਕਲਦੇ ਆ ਤਾਂ ਉੱਥੇ ਪੂਲ ਵਗੈਰਾ ਬਣਿਆ ਹੋਇਆ ਤੇ ਉਹ ਵੀ ਦਿਖਾਉਂਦੇ, ਕੋਈ ਚੱਕਰ ਨਹੀਂ। ਤੇ ਉਸ ਤੋਂ ਬਾਅਦ ਇੱਥੇ ਫੇਰ ਮਤਲਬ ਗੱਲਬਾਤ ਕਰਨੀ ਆ ਤਾਂ ਕਰ ਸਕਦੇ ਹੋ। ਫੇਰ ਗੱਲਬਾਤ ਕਰਨੀ, ਗੱਲਾਂ ਬਾਤਾਂ ਦੀ ਗੱਲਾਂ ਬਾਤਾਂ ਦੀ ਹੋ ਗਈ। ਇੱਥੇ ਲਿਫਟ ਹੋ ਗਈ ਤੇ ਨਾਲ ਇੱਧਰ ਵਾਸ਼ਰੂਮ ਹੋ ਗਏ, ਜਿਵੇਂ ਕੋਈ ਵੀ ਰੈਂਡਮ ਬੰਦਾ ਬਾਹਰੋਂ, ਕੋਈ ਵੀ ਅਣਜਾਣ ਬੰਦਾ ਆਉਂਦਾ ਤਾਂ ਇੱਥੇ ਰੁਕ ਸਕਦਾ, ਠੀਕ ਆ।
ਤੇ ਉਸ ਤੋਂ ਬਾਅਦ ਇੱਥੇ ਖਾਣਾ ਪੀਣਾ ਹੁੰਦਾ, ਤੁਹਾਡਾ ਬ੍ਰੇਕਫਾਸਟ ਹੋ ਗਿਆ, ਡਿਨਰ ਹੋ ਗਿਆ, ਹਨਾ, ਇਹ ਨਾਲ ਹੀ ਦਿੰਦੇ ਆ ਬਈ। ਤਾਂ ਬ੍ਰੇਕਫਾਸਟ ਹੁੰਦਾ, ਜੇ ਤੁਸੀਂ ਡਿਨਰ ਇਹਨਾਂ ਨਾਲ ਗੱਲਬਾਤ ਕਰੀ ਹੋਈ ਆ, ਬੁੱਕ ਕਰਿਆ ਹੋਇਆ, ਤਾਂ ਡਿਨਰ ਵੀ ਕਰਾਉਂਦੇ ਆ, ਉਹਦੇ ਵਿੱਚ ਅਲੱਗ ਪੈਕੇਜ ਹੁੰਦਾ ਇਹਨਾਂ ਦਾ, ਤੇ ਉਸ ਹਿਸਾਬ ਨਾਲ ਗੱਲਬਾਤ ਹੁੰਦੀ, ਠੀਕ ਆ। ਤੇ ਉਸ ਤੋਂ ਬਾਅਦ ਚੱਲਦੇ ਆ ਬਾਹਰ। ਜਿਹੜਾ ਡਿਨਰ ਦੀ ਵੀਡੀਓ ਮੈਂ ਪਾਈ ਹੋਈ ਆ। ਹੈ ਮਨ, ਕਿਵੇਂ ਬ੍ਰੇਕਫਾਸਟ ਕਿਵੇਂ ਸੀ?
ਪੂਰਾ ਵਧੀਆ ਬ੍ਰੇਕਫਾਸਟ।
ਵਧੀਆ ਸੀਗਾ, ਓਕੇ ਰਿਪੋਰਟ ਸੀ। ਬਹੁਤ ਸੋਹਣੀ ਗੱਲਬਾਤ ਬਣਾਈ ਹੋਈ ਆ ਬਾਈ। ਤਾਂ ਉੱਪਰ ਚੜ੍ਹਨ ਦੀਆਂ ਪੌੜੀਆਂ ਨੇ, ਸਾਡਾ ਤਾਂ ਪੌੜੀ ਇੱਕ ਚੜ੍ਹੇ ਤੇ ਉੱਪਰ, ਨਾਲੇ ਲਿਫਟ ਜਾਣ ਦੀ ਲੋੜ ਹੀ ਨਹੀਂ ਪੈਂਦੀ। ਬਣਾਉਣਾ। ਲੈ ਵੀ ਮਿੱਤਰੋ, ਸ਼ਿਕਾਰਾ ਦੇ ਵਿੱਚ ਬੈਠ ਚੁੱਕੇ ਆ ਆਪਾਂ, ਸ਼ਿਕਾਰਾ ਦੇ ਵਿੱਚ ਬੈਠ ਚੁੱਕੇ ਆ ਆਪਾਂ। ਮਾਨਾ ਦਾ ਮੁੰਡਾ ਇੱਧਰ ਵੀਡੀਓ ਬਣਾ ਕੇ ਸਿੱਟਣ ਲੱਗਾ ਪਿੰਡ, ਕਹਿੰਦਾ ਵੀ ਰਾਜਸਥਾਨ ਦੇ ਪਿੰਡ ਦੇ ਵਿੱਚ ਵੀਡੀਓ ਗਿਰਨੀ ਹੈ ਤਾਂ ਗਿਰਨੀ ਆ। ਫਿਰ ਲਾ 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 ਕਰਾਉਣੇ ਵੀ ਮੁੰਡਾ ਮਾਨਾ ਦਾ ਕਸ਼ਮੀਰ ਪਹੁੰਚ ਚੁੱਕਿਆ। ਤੇ ਇੱਧਰ ਆਪਣਾ ਹੋਟਲ ਜਮਾਂ ਹੀ ਸਾਹਮਣੇ ਸੀਗਾ। ਆਹ ਹੋਟਲ ਆਪਣਾ ਕੀ ਕਹਿੰਦੇ ਹੁੰਦੇ ਨੇ, welcome.
Welcome, welcome.
Welcome ਉਹੀ ਦਿਖ ਰਿਹਾ ਕਿ ਨਹੀਂ? ਉਹੀ ਦਿਖਦਾ ਹੋਣਾ, ਮੰਨ ਲਓ ਸੇਮ ਹੀ। Okay, okay bro, okay. Okay bro, okay, thank you. ਧੂੰਆਂ ਧੂੰਆਂ ਕਰਿਆ ਪਿਆ ਬਾਈ ਨੇ ਪਾਣੀ ਦੇ ਵਿੱਚ। ਤੇ ਭਾਈ, क्या क्या लगा रहे हो?
चिकन लगा रहा है, पनीर लगा रहा है, मशरूम लगा रहा है।
रेट बोलो, रेट क्या है?
रेट कौन सा? पनीर पड़ता है 400।
ओके।
चिकन पड़ता है 550।
550। टेस्ट कैसा होता है?
टेस्ट का गारंटी, मजा नहीं पैसा नहीं।
मजा आएगा पूरा?
मजा नहीं पैसा नहीं।
ਓਕੇ ਬਾਈ। ਲੈ ਵੀ ਮਿੱਤਰੋ, ਚਿਕਨ ਆ ਚੁੱਕਿਆ ਆਪਣਾ, ਚਿਕਨ ਟਿੱਕਾ। ਵੈਸੇ ਤਾਂ ਮਾਂ ਪਨੀਰ ਟਿੱਕਾ ਹੁੰਦਾ, ਚਿਕਨ ਟਿੱਕਾ ਕਿ?
ਇਹ ਚਿਕਨ ਟਿੱਕਾ ਆ ਗਿਆ।
ਚਿਕਨ ਟਿੱਕਾ ਆ ਗਿਆ। ਖਾ ਕੇ ਦੇਖ ਮਾੜਾ ਕਿਵੇਂ ਆ, ਸਵਾਦ ਆ? ਗਾਹ ਪਿਆ ਪਿਆ ਪੂਰਾ।
ਸ਼ਿਕਾਰਾ ਦੇ ਵਿੱਚ ਚਾਹੇ ਤੁਸੀਂ ਆਪਣੀ ਸ਼ਾਪਿੰਗ ਕਰ ਲਓ, ਡਰਾਈ ਫਰੂਟ ਲੈ ਲਓ, ਚਿਕਨ ਖਾ ਲਓ, ਵੈਜ ਲੈ ਲਓ, ਨਾਨ ਵੈਜ ਲੈ ਲਓ, ਮੈਗੀ ਖਾ ਲਓ, ਕੌਫੀ ਪੀ ਲਓ, ਇੱਥੇ ਤੁਹਾਡੇ ਕੋਲ ਹਰ ਤਰ੍ਹਾਂ ਦਾ ਹਰ ਬੰਦਾ ਪਹੁੰਚਦਾ। ਬਾਕੀ ਤੁਹਾਨੂੰ ਨੈਕਸਟ ਉਹਦੇ ਵਿੱਚ ਦਿਖਾਵਾਂਗੇ ਵੀ ਕਿਵੇਂ ਸ਼ਿਕਾਰਾ ਚੱਲਦੀ ਆ, ਕਿਵੇਂ ਉੱਥੇ ਕੀ ਕੀ ਖਾਣ ਪੀਣ ਨੂੰ ਮਿਲਦਾ, ਕਿਉਂਕਿ ਹਨੇਰਾ ਹੋ ਗਿਆ ਸੀ, ਉੱਥੋਂ ਅਸੀਂ ਵਾਪਸ ਆ ਗਏ ਸੀਗੇ। ਫਿਰ ਆਪਣਾ ਕੀ ਕਹਿੰਦੇ ਹੁੰਦੇ ਨੇ, ਮਫਲਰ ਮੁਫਲਰ ਲਪੇਟ ਲਿਆ ਸੀਗਾ ਸਿਰਾਂ ਨੂੰ, ਸਿਰ ਬਹੁਤ ਦਰਦ ਹੋਣ ਲੱਗ ਗਿਆ ਸੀਗਾ, ਕਿਉਂਕਿ ਉੱਥੇ ਠੰਡ ਬਹੁਤ ਜ਼ਿਆਦਾ ਹੋ ਗਈ ਸੀ ਮਿੱਤਰੋ। ਸ਼੍ਰੀਨਗਰ ਤੁਹਾਨੂੰ ਪਤਾ ਹੀ ਹੈ, ਫਿਰ ਰਾਤ ਨੂੰ ਠੰਡ ਨਾ ਪਵੇ, ਫਿਰ ਉਹ ਸਵਾਦ ਹੀ ਕਾਹਦਾ, ਹਨਾ। ਫਿਰ ਇੱਥੇ ਆਪਣਾ ਕੀ ਕਹਿੰਦੇ ਹੁੰਦੇ ਨੇ, ਬਾਜ਼ਾਰ ਦੇ ਵਿੱਚ ਅਸੀਂ ਹੁਣ ਘੁੰਮਣ ਲੰਘ ਗਏ ਸੀਗੇ। ਮੈਂ ਕਿਹਾ ਚੱਲ ਘੁੰਮ ਫਿਰ ਕੇ ਆਉਂਦੇ ਆ, ਤੇ ਬਹੁਤ ਨਜ਼ਾਰੇ ਲਿੱਤੇ, ਹਨਾ। ਪਰ ਸ਼ਿਕਾਰਾ ਦਾ ਸੀਨ ਐਵੇਂ ਦਾ ਹੋਇਆ, ਇਹ ਤੁਹਾਨੂੰ ਹੁਣ ਦੂਏ ਅਗਲੇ ਬਲੌਗ ਦੇ ਵਿੱਚ ਦੇਖਿਓ ਵੀ 100 ਕਿਲੋਮੀਟਰ ਅਸੀਂ ਟੱਪ ਗਏ ਸੀ, ਫਿਰ ਸ਼ਿਕਾਰਾ 'ਚ ਬਹਿਣ ਲਈ ਵਾਪਸ ਆਏ। ਇਹ ਚੀਜ਼।